ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, 328 ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ Bhagwant mann ਸਰਕਾਰ ਨੇ ਜਿੱਥੇ ਮੁਲਜ਼ਮਾਂ ਦੇ ਖਿਲਾਫ ਸ਼ਿਕੰਜਾ ਕੱਸ ਦਿੱਤਾ ਹੈ, ਉੱਥੇ ਹੀ ਸ਼੍ਰੋਮਣੀ ਕਮੇਟੀ ਤੇ ਵੀ aam aadmi party ਨੇ ਕਈ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਸੋ ਇਹਨਾਂ ਦੇ ਉੱਪਰ ਵੀ ਜ਼ਿਕਰ ਕਰਨਾ ਜ਼ਰੂਰੀ ਬਣ ਜਾਂਦਾ ਹੁਣ ਦੇ ਸਮੇਂ ਵਿੱਚ। ਕੁਝ ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਹੁਣ ਚੱਲ ਰਹੀਆਂ ਨੇ ਕਿ ਸਿੱਟ ਦੇ ਹੱਥ ਜੋ ਹੈ ਬਹੁਤ ਹੀ ਖਾਸ ਔਰ ਵੱਡੇ ਸਬੂਤ ਜੋ ਹੈ ਲੱਗ ਚੁੱਕੇ ਨੇ। ਕੀ ਸੱਚਮੁੱਚ ਸਿੱਟ ਇਹ ਪਤਾ ਕਰ ਸਕਦੀ ਹੈ ਕਿ ਲਾਪਤਾ ਸਰੂਪ ਕਿੱਥੇ ਨੇ? ਸੋ ਇਸ ਉੱਪਰ ਇਹ ਮਾਮਲਾ ਜਿਹੜਾ ਗੰਭੀਰ ਬਣਿਆ ਹੋਇਆ ਹੈ, ਕਈ ਤਰ੍ਹਾਂ ਦੀਆਂ ਚਰਚਾਵਾਂ ਇਸ ਨਾਲ ਜੁੜੀਆਂ ਚੱਲ ਰਹੀਆਂ ਨੇ। ਮੈਂ ਜ਼ਰੂਰ ਚਾਹਾਂਗੀ ਇਸੇ ਹਰ ਪੱਖ ਤੋਂ, ਹਰ ਪਹਿਲੂ ਤੋਂ ਔਰ ਜਿੰਨੇ ਵੀ ਤਾਜ਼ਾ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਮਿਲ ਚੁੱਕੀ ਹੈ, ਇਸ ਦੇ ਉੱਪਰ ਦਰਸ਼ਕਾਂ ਦੇ ਨਾਲ ਇੱਕ ਇੱਕ ਵੇਰਵਾ ਜੋ ਹੈ ਜ਼ਰੂਰ ਸਾਂਝਾ ਕਰਨਾ।
ਦੇਖੋ, ਬੜੀ ਮਹੱਤਵਪੂਰਨ ਮੋੜ ਦੇ ਉੱਤੇ ਇਹ ਪੂਰੇ ਮਾਮਲੇ ਦੀ ਜਾਂਚ ਪਹੁੰਚ ਗਈ ਹੈ। ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਜਿਹਦਾ ਗਠਨ ਪੰਜਾਬ ਸਰਕਾਰ ਨੇ ਕੀਤਾ ਸੀ 7 ਦਸੰਬਰ ਨੂੰ FIR ਦਰਜ ਕਰਨ ਤੋਂ ਬਾਅਦ। ਹਰਜੋਤ ਜੀ, ਸਿੱਟ ਨੇ ਕੱਲ ਪਹਿਲੀ ਵਾਰੀ ਇਹ ਅਫੀਸ਼ੀਅਲ ਤੌਰ ਦੇ ਉੱਤੇ ਦੱਸ ਦਿੱਤਾ ਹੈ ਕਿ ਦੋ ਵਿਅਕਤੀਆਂ ਨੂੰ ਹਾਲੇ ਤੱਕ ਗ੍ਰਿਫਤਾਰ ਕੀਤਾ ਗਿਆ। ਕੁੱਲ 16 ਮੁਲਜ਼ਮ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੁਨੀਆ ਤੋਂ ਜਾ ਚੁੱਕੇ ਨੇ, 14 ਬਾਕੀ ਨੇ। ਇਹਨਾਂ ਸਾਰਿਆਂ ਦੇ ਖਿਲਾਫ ਹੀ ਸਿੱਟ ਵੱਲੋਂ ਜਾਂਚ ਅੱਗੇ ਵਧਾਈ ਗਈ ਹੈ ਔਰ ਜਿਹੜੇ ਚਾਰਟਰਡ ਅਕਾਊਂਟੈਂਟ ਨੇ ਸਤਿੰਦਰ ਸਿੰਘ ਕੋਹਲੀ ਅਤੇ ਕਮਲਜੀਤ ਸਿੰਘ, ਦੋ ਵਿਅਕਤੀਆਂ ਨੂੰ ਸਿੱਟ ਨੇ ਹੁਣ ਤੱਕ ਗ੍ਰਿਫਤਾਰ ਕੀਤਾ ਹੈ। ਔਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਸਿੱਟ ਕੋਲੇ ਕਈ ਅਹਿਮ ਜਾਣਕਾਰੀਆਂ ਮਿਲੀਆਂ ਨੇ ਔਰ ਜਿੱਥੋਂ ਤੱਕ ਕਮਲਜੀਤ ਸਿੰਘ ਦੇ ਮਾਮਲੇ ਦੇ ਵਿੱਚ ਸਿੱਟ ਨੇ ਕਿਹਾ ਕਿ ਧਾਰਮਿਕ ਗ੍ਰੰਥਾਂ ਦੀ ਅਣਅਧਿਕਾਰਤ ਤਿਆਰੀ ਅਤੇ ਭੰਡਾਰਨ ਵਰਗੀਆਂ ਜਿਹੜੀਆਂ ਬੇਨਿਯਮੀਆਂ ਨੇ, ਉਹਦੇ ਵਿੱਚੋਂ ਸਿੱਧੇ ਤੌਰ ਦੇ ਉੱਤੇ ਸ਼ਾਮਲ ਸੀ। ਹੁਣ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਲਗਾਤਾਰ ਉਹ ਇਹ ਕਹਿ ਰਹੀ ਹੈ ਕਿ ਇਹ ਮਾਮਲਾ ਬੇਅਦਬੀ ਦਾ ਨਹੀਂ, ਇਹ ਮਾਮਲਾ ਅਨੁਸ਼ਾਸਨਹੀਨਤਾ ਦਾ ਜਾਂ ਕਰਪਸ਼ਨ ਦਾ ਹੈ। ਜਦਕਿ ਮੈਨੂੰ ਇਹ ਲੱਗਦਾ ਹੈ ਕਿ ਸਿੱਟ ਨੇ ਜਦੋਂ ਪੂਰੇ ਅੰਕੜੇ ਤੇ ਖੁਲਾਸੇ ਪੇਸ਼ ਕਰਨੇ ਹੈ ਤੇ ਇਹ ਗੱਲ ਕਿਤੇ ਨਾ ਕਿਤੇ ਦੁਨੀਆ ਦੇ ਸਾਹਮਣੇ ਆ ਜਾਣੀ ਹੈ ਕਿ ਬੇਅਦਬੀ ਹੋਈ ਹੋ ਸਕਦੀ ਹੈ। ਹਾਲਾਂਕਿ ਇਹ ਸਿੱਟ ਇਹਦਾ ਖੁਲਾਸਾ ਕਰੇਗੀ, ਪਰ ਜਿਸ ਤਰ੍ਹਾਂ ਦੀਆਂ ਜਾਂਚਾਂ ਸਿੱਟ ਕਰ ਰਹੀ ਹੈ, ਜਿਸ ਤਰ੍ਹਾਂ ਦੀਆਂ ਹਦਾਇਤਾਂ Bhagwant mann ਦੀ ਸਰਕਾਰ ਨੇ ਸਿੱਟ ਨੂੰ ਦਿੱਤੀਆਂ ਨੇ, ਜਿਵੇਂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਇਸ ਤਰ੍ਹਾਂ ਦੇ ਤੱਥ ਹਲੇ ਤੱਕ ਕੱਢ ਕੇ ਲਿਆਈ ਹੈ ਕਿ ਅਦਾਲਤਾਂ ਨੇ ਉਹਨਾਂ ਤੱਥਾਂ ਨੂੰ ਰੱਦ ਨਹੀਂ ਕੀਤਾ। ਤੁਸੀਂ ਵੇਖੋ, ਬਿਕਰਮ ਸਿੰਘ ਮਜੀਠੀਆ ਦੀ ਹਲੇ ਤੱਕ ਜ਼ਮਾਨਤ ਨਹੀਂ ਹੋ ਸਕੀ ਹੈ। 25 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਵੇਲੇ ਅਸੀਂ ਸਾਰੇ ਇਹ ਮੰਨਦੇ ਸੀ ਕਿ ਵਿਜੀਲੈਂਸ ਬਿਊਰੋ ਜਿਹਦਾ ਰਿਕਾਰਡ ਬਹੁਤ ਮਾੜਾ ਹੈ, ਪਿਛਲਾ ਰਿਕਾਰਡ ਵਿਜੀਲੈਂਸ ਬਿਊਰੋ ਦਾ ਬਹੁਤ ਮਾੜਾ ਹੈ, ਬਾਦਲਾਂ ਦੇ ਖਿਲਾਫ ਪਰਚੇ ਦਰਜ ਕੀਤੇ ਕੈਪਟਨ ਅਮਰਿੰਦਰ ਨੇ ਵਿਜੀਲੈਂਸ ਬਿਊਰੋ ਦੇ ਜ਼ਰੀਏ, ਤੇ ਬਾਦਲ ਸਾਰਿਆਂ ਚੋਂ ਬਰੀ ਹੋ ਗਏ। ਸਿਟੀ ਸੈਂਟਰ ਘੁਟਾਲੇ ਦਾ ਪਰਚਾ ਦਰਜ ਹੋਇਆ, ਇਨਵੈਸਟੀਗੇਸ਼ਨ ਵਿਜੀਲੈਂਸ ਨੇ ਕੀਤੀ ਤੇ ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਮਿਲ ਗਈ। ਸੋ ਵਿਜੀਲੈਂਸ ਬਿਊਰੋ ਦਾ ਹਲੇ ਤੱਕ ਰਿਕਾਰਡ ਚੰਗਾ ਨਹੀਂ ਸੀ, ਪਰ ਮੈਨੂੰ ਇਹ ਲੱਗਦਾ ਹੈ ਕਿ Bhagwant mann ਦੀ ਸਰਕਾਰ ਨੇ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਟਾਈਟ ਕਰ ਰੱਖਿਆ ਹੈ ਕਿ ਉਹ ਜਾਂਚ ਨੂੰ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਣ ਦੇ ਰਹੇ। ਬਿਕਰਮ ਮਜੀਠੀਆ ਵੀ ਤੁਸੀਂ ਵੇਖੋ, ਹਜੇ ਤੱਕ ਜ਼ਮਾਨਤ ਨਹੀਂ ਹੋਈ, ਔਰ ਭਾਵੇਂ ਅਰਸ਼ਦੀਪ ਸਿੰਘ ਕਲੇਰ ਹੈ, ਸੁਖਬੀਰ ਬਾਦਲ ਦੇ ਵਕੀਲ, ਜਿਹੜੇ ਇਹ ਦਾਅਵਾ ਕਰਦੇ ਸੀ ਕਿ ਇਹ ਕੇਸ ਅਦਾਲਤ 'ਚ ਨਹੀਂ ਟਿਕਣਾ ਔਰ ਅਦਾਲਤ 'ਚ ਤੁਰੰਤ ਜ਼ਮਾਨਤਾਂ ਹੋ ਜਾਣਗੀਆਂ। ਲੋਅਰ ਅਦਾਲਤ ਨੇ ਰਿਜੈਕਟ ਕੀਤੀ ਜ਼ਮਾਨਤ, ਹਾਈ ਕੋਰਟ ਨੇ ਰਿਜੈਕਟ ਕੀਤੀ, ਸੁਪਰੀਮ ਕੋਰਟ ਤੱਕ ਹੁਣ ਇਹ ਗੱਲ ਪਹੁੰਚੀ ਹੈ ਔਰ ਜੂਨ ਤੋਂ ਬਾਅਦ ਜਨਵਰੀ 5 ਆ ਗਈ ਹੈ। ਇਹਦਾ ਮਤਲਬ ਹੈ 7ਵਾਂ ਮਹੀਨਾ ਚੱਲ ਰਿਹਾ ਜਦੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਹੈ। ਹੁਣ ਗੱਲ ਮੈਂ ਸਿੱਟ ਤੇ ਆ ਜਾ, ਜਿਹੜੀ ਬੇਅਦਬੀ ਦੇ ਮਾਮਲੇ ਦੇ ਵਿੱਚ ਜਿਹੜੇ 328 ਲਾਪਤਾ ਸਰੂਪਾਂ ਦੇ ਮਾਮਲੇ 'ਚ FIR ਦਰਜ ਕੀਤੀ ਹੈ, ਉਹਦੇ 'ਚ ਬੇਅਦਬੀ ਦੀ ਧਾਰਾ ਨਾਲ ਜੋੜੀ ਹੈ ਪੰਜਾਬ ਦੀ ਸਰਕਾਰ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਪੰਜਾਬ ਸਰਕਾਰ ਦੇ ਵਿੱਚ ਜਿਹੜੀ ਟਸਲ ਹੈ, ਉਹਦਾ ਮੁੱਖ ਕਾਰਨ ਹਰਜੋਤ ਜੀ ਇਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੇਅਦਬੀ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦੇ ਕਿ ਸ਼੍ਰੀ Akal takhat sahib ਦੇ ਹੁਕਮਾਂ ਤੇ ਜਿਹੜੀ ਕਮੇਟੀ ਬਣੀ, ਜਾਂਚ ਕਮੇਟੀ ਈਸ਼ਰ ਸਿੰਘ ਦੀ ਅਗਵਾਈ ਦੇ ਵਿੱਚ, ਉਸ ਜਾਂਚ ਕਮੇਟੀ ਦੀ ਰਿਪੋਰਟ ਦੇ ਮੁਤਾਬਕ ਐਸਜੀਪੀਸੀ ਨੇ ਕਾਰਵਾਈ ਕਰਤੀ, ਕਾਨੂੰਨੀ ਕਾਰਵਾਈ ਦੀ ਲੋੜ ਨਹੀਂ ਸੀ। ਤੇ ਸਰਕਾਰ ਸਿੱਖ ਸੰਗਠਨਾਂ ਦੀ ਮੰਗ ਤੇ ਪਰਚਾ ਦਰਜ ਕਰਕੇ ਬੇਅਦਬੀ ਦੀ ਧਾਰਾ ਜੋੜ ਕੇ ਜਾਂਚ ਕਰ ਰਹੀ ਹੈ। ਹੁਣ ਜਿਹੜੀ ਸਿੱਟ ਹੈ, ਸਿੱਟ ਨੇ ਜਿਹੜੀ ਛਾਪੇਮਾਰੀ ਕੀਤੀ ਪਿਛਲੇ 2-3 ਦਿਨ, ਉਹਦੇ 'ਚ ਉਹਨਾਂ ਨੂੰ ਕਈ ਇਸ ਤਰੀਕੇ ਦੀਆਂ ਚੀਜ਼ਾਂ ਮਿਲੀਆਂ ਨੇ। 7 ਤਾਂ ਮੋਬਾਈਲ ਫੋਨ ਮਿਲੇ ਨੇ, ਟੈਬਲੇਟ ਮਿਲੇ ਨੇ, ਲੈਪਟਾਪ ਮਿਲੇ ਨੇ, ਡਿਜੀਟਲ ਸਟੋਰੇਜ ਡਿਵਾਈਸਿਸ ਜ਼ਬਤ ਕੀਤੇ ਗਏ ਨੇ। ਹੁਣ ਇਹ ਦੇਖਣਾ ਚਾਹੁੰਦੀ ਹੈ ਸਿੱਟ ਕਿ ਜਿੰਨਾ ਵੀ ਅਸੀਂ ਇਲੈਕਟ੍ਰੋਨਿਕ ਉਪਕਰਨ ਜ਼ਬਤ ਕੀਤੇ ਨੇ, ਕਿ ਇਹਨਾਂ ਸਰੂਪਾਂ ਦੇ ਸਬੰਧ ਦੇ ਵਿੱਚ ਇਹਨਾਂ ਉਪਕਰਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਤਾਂ ਨਹੀਂ ਹੈ। ਸਿੱਟ ਇਸ ਦਿਸ਼ਾ 'ਚ ਅੱਗੇ ਵਧ ਰਹੀ ਹੈ ਕਿ 328 ਸਰੂਪਾਂ ਦੇ ਸਬੰਧ ਦੇ ਵਿੱਚ ਕੋਈ ਵੀ ਡਾਟਾ ਸਾਨੂੰ ਮਿਲ ਜੇ। ਅਗਰ ਉਹ ਡਾਟਾ ਮਿਲ ਗਿਆ ਤੇ ਉਹਦੇ ਨਾਲ ਜਿਹੜੀ ਫਿਜ਼ੀਕਲ ਸਥਿਤੀ ਹੈ ਪਵਿੱਤਰ ਸਰੂਪਾਂ ਦੀ, ਉਹ ਕਿੱਥੇ ਪ੍ਰਕਾਸ਼ ਨੇ, ਕੀ ਸਾਂਭੇ ਜਾ ਰਹੇ ਨੇ ਮਰਿਆਦਾ ਮੁਤਾਬਕ, ਇਹ ਸਾਰੀਆਂ ਗੱਲਾਂ ਬਾਹਰ ਆ ਜਾਣਗੀਆਂ। ਔਰ ਮੈਨੂੰ ਇਹ ਲੱਗਦਾ ਹੈ ਕਿ ਤਹੱਈਆ Bhagwant mann ਨੇ ਕਰੀ ਬੈਠਾ ਹੈ। ਸਰਕਾਰ ਨੇ ਸਿੱਟ ਨੂੰ ਸਪਸ਼ਟ ਤੌਰ ਤੇ ਕਹਿਤਾ ਕਿ ਕਿਸੇ ਵੀ ਕੀਮਤ ਤੇ ਜਾਣਕਾਰੀ ਹਾਸਲ ਕਰਨੀ ਹੈ, ਅਸੀਂ ਸਿੱਖ ਸੰਗਤ ਦੀ ਮੰਗ ਮੁਤਾਬਕ ਅਸੀਂ ਦੱਸਾਂਗੇ।
ਕਿ ਜਿਹੜੇ ਪਵਿੱਤਰ ਸਰੂਪ ਨੇ ਉਹਨਾਂ ਬਾਰੇ ਆਖਰੀ ਸੱਚ ਕੀ ਹੈ, ਉਹ ਕਿੱਥੇ ਨੇ। ਹੁਣ ਉਸ ਤੋਂ ਪਹਿਲਾਂ ਕਿਉਂਕਿ ਹਰਜਿੰਦਰ ਸਿੰਘ ਧਾਮੀ ਨੇ ਚੰਡੀਗੜ੍ਹ ਆ ਕੇ ਪ੍ਰੈਸ ਕਾਨਫਰੰਸ ਕੀਤੀ। ਹਰਜਿੰਦਰ ਸਿੰਘ ਧਾਮੀ ਕਹਿੰਦੇ ਚੰਡੀਗੜ੍ਹ ਵੱਡੀ ਪ੍ਰੈਸ ਹੈ, ਜਦ ਕਿ ਪ੍ਰੈਸ ਸਾਰੀਆਂ ਹੀ ਵੱਡੀਆਂ ਹੁੰਦੀਆਂ, ਭਾਵੇਂ ਦਿੱਲੀ ਹੈ, ਭਾਵੇਂ ਜਲੰਧਰ ਹੈ, ਅੰਮ੍ਰਿਤਸਰ ਹੈ, ਪੱਤਰਕਾਰ ਸਾਰੇ ਹੀ ਜਿਹੜੇ ਨੇ ਉਹ ਜਾਣਕਾਰੀ ਨੂੰ ਅੱਗੇ ਲੈ ਕੇ ਜਾਂਦੇ ਨੇ। ਧਾਮੀ ਉਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਕੱਲ ਬਲਤੇਜ ਸਿੰਘ ਪੰਨੂ ਨੇ ਪ੍ਰੈਸ ਕਾਨਫਰੰਸ ਕੀਤੀ। ਬਲਤੇਜ ਪੰਨੂ ਹੁਣ aam aadmi party ਦੇ ਜਨਰਲ ਸਕੱਤਰ ਨੇ ਔਰ ਉਹ ਅਧਿਕਾਰਿਕ ਤੌਰ ਤੇ ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਕੱਲ ਲਾਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਅਪਰੋਚ ਤੇ। ਤੇ ਉਹ ਇਹ ਕਹਿ ਰਹੇ ਨੇ ਬਲਤੇਜ ਸਿੰਘ ਪੰਨੂ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਕੋਲੇ ਇੱਕ ਡਾਇਰੀ ਹੈ, ਉਸ ਡਾਇਰੀ ਦੇ ਵਿੱਚ ਸਾਰਾ ਬਿਊਰੋ ਹੈ, ਬਿਊਰਾ ਹੈ ਕਿ ਪਵਿੱਤਰ ਸਰੂਪਾਂ ਦੀ ਜਾਣਕਾਰੀ ਉਹਦੇ 'ਚ ਹੈਗੀ ਹੈ। ਹੁਣ ਸਵਾਲ ਇਹ ਹੈ, ਹਾਲਾਂਕਿ ਹਰਜਿੰਦਰ ਸਿੰਘ ਧਾਮੀ ਲਗਾਤਾਰ ਇਹਨਾਂ ਗੱਲਾਂ ਨੂੰ ਨਕਾਰ ਰਹੇ ਨੇ ਕਿ ਕੋਈ ਇਸ ਤਰ੍ਹਾਂ ਦੀ ਡਾਇਰੀ ਹੈ ਜਿਹਦੇ ਵਿੱਚ ਇਹ ਸਾਰਾ ਬਿਊਰਾ ਹੈ, ਲੇਕਿਨ ਬਲਤੇਜ ਪੰਨੂ ਦਾ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਕੌਨਫੀਡੈਂਸ ਦੇਖਣ ਵਾਲਾ ਸੀ। ਹੋ ਸਕਦਾ ਹੈ ਪੁੱਛ-ਗਿੱਛ ਦੇ ਦੌਰਾਨ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੋਵੇ ਕਿ ਹਰਜਿੰਦਰ ਸਿੰਘ ਧਾਮੀ ਕੋਲੇ ਕੋਈ ਵਿਸ਼ੇਸ਼ ਡਾਇਰੀ ਹੈ ਜਿਹਦੇ ਵਿੱਚ ਸਾਰਾ ਬਿਊਰਾ ਦਰਜ ਹੈ। ਹਾਲਾਂਕਿ ਅਸੀਂ ਦਾਅਵਾ ਨਹੀਂ ਕਰਦੇ ਕਿ ਬਲਤੇਜ ਪੰਨੂ ਬਿਲਕੁਲ ਸੱਚ ਕਹਿ ਰਹੇ ਨੇ, ਪਰ ਜਿਹੜੀ ਉਹ ਗੱਲ ਕਰ ਰਹੇ ਨੇ ਉਹ ਸਰਕਾਰ ਦਾ ਹਿੱਸਾ ਨਹੀਂ, ਉਹਨਾਂ ਦੀ party ਦੀ ਸਰਕਾਰ ਹੈ। ਸਰਕਾਰ ਅਗਰ ਝੂਠ ਬੋਲੇਗੀ ਤੇ ਸੋਚ ਸਮਝ ਕੇ ਬੋਲੇਗੀ। ਇਹਦਾ ਮਤਲਬ ਹੈ ਜਿਹੜਾ ਸਵਾਲ ਖੜਾ ਕੀਤਾ ਹੈ ਬਲਤੇਜ ਪੰਨੂ ਨੇ ਕਿ ਏਜੰਸੀਆਂ ਉਹ ਡਾਇਰੀ ਲੱਭਣ ਦੀ ਕੋਸ਼ਿਸ਼ ਕਰਨਗੀਆਂ, ਬਲਤੇਜ ਪੰਨੂ ਦੇ ਸਵਾਲ ਤੋਂ ਇਹ ਲੱਗਦਾ ਹੈ ਕਿ ਪੁਲਿਸ ਹੁਣ ਉਸ ਡਾਇਰੀ ਨੂੰ ਲੱਭਣ ਦੀ ਕੋਸ਼ਿਸ਼ ਕਰੇਗੀ।
ਧਾਮੀ ਸਾਹਿਬ, ਬੇਸ਼ੱਕ ਤੁਸੀਂ ਅੰਮ੍ਰਿਤਸਰ ਦੇ ਵਿੱਚ ਅਗਲੀ ਪ੍ਰੈਸ ਕਾਨਫਰੰਸ ਕਰੋ, ਚੰਡੀਗੜ੍ਹ ਦੇ ਪੱਤਰਕਾਰ ਬੈਠੇ ਨੇ, ਇਹ ਤਾਂ ਚਾਹਣਗੇ ਕਿ ਇੱਕ ਵਾਰੀ ਫੇਰ ਤੁਸੀਂ ਇੱਥੇ ਆਓ। ਇੱਥੇ ਆ ਕੇ ਇੱਕ ਗੱਲ ਦਾ ਜਵਾਬ ਜਿਹੜਾ ਜੀ ਉਹ ਧਾਮੀ ਸਾਹਿਬ ਜ਼ਰੂਰ ਦੇਣਾ, ਮੈਂ ਤੁਹਾਡੇ ਤੋਂ ਸਤਿਕਾਰ ਸਹਿਤ ਜਿਹੜਾ ਜੀ ਉਹ ਪੁੱਛਦਾ। ਇੱਕ ਡਾਇਰੀ ਹੈ ਤੁਹਾਡੇ ਕੋਲੇ, ਉਸ ਡਾਇਰੀ ਦੇ ਵਿੱਚ ਬੇਅਦਬੀ ਵਾਲਾ ਮਾਮਲਾ ਜਿਹੜਾ ਇਹ 328 ਸਰੂਪ ਵਾਲਾ ਮਾਮਲਾ ਹੈ, ਉਹ ਸਾਰਾ ਕੁਝ ਦਰਜ ਹੈ ਉਸ ਡਾਇਰੀ ਦੇ ਵਿੱਚ। ਤੁਸੀਂ ਉਹ ਡਾਇਰੀ ਜਿਹੜੀ ਆ ਉਹ ਲੁਕੋ ਕੇ ਕਿਉਂ ਰੱਖੀ ਹੋਈ ਆ? ਕਿਤੇ ਤੁਹਾਡੀ ਪ੍ਰਧਾਨਗੀ ਜਿਹੜੀ ਆ ਉਸ ਡਾਇਰੀ ਦੇ ਉੱਤੇ ਤਾਂ ਨਹੀਂ ਟਿਕੀ ਹੋਈ? ਅਗਲੀ ਵਾਰੀ ਜਿਹੜੀਆਂ ਐਸਜੀਪੀਸੀ ਨੇ ਐਫਆਈਆਰ ਦਰਜ ਕਰਵਾਈਆਂ ਨੇ, ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ।
ਸੋ ਦੇਖੋ, ਬਲਤੇਜ ਪੰਨੂ ਉਹਨਾਂ ਨੇ ਕਿਹਾ ਹੈ ਕਿ ਇੱਕ ਡਾਇਰੀ ਹੈ ਜਿਹਦੇ ਵਿੱਚ ਸਭ ਕੁਝ ਦਰਜ ਹੈ। ਹੁਣ ਸਵਾਲ ਇੱਥੇ ਵੱਡਾ ਹੈ ਹਰਜੋਤ ਜੀ, ਬਲਤੇਜ ਪੰਨੂ ਜਨਰਲ ਸਕੱਤਰ ਨੇ aam aadmi party ਦੇ, ਸਿਆਣੇ ਪੱਤਰਕਾਰ ਰਹੇ ਨੇ, 20 ਸਾਲ 21 ਸਾਲ 2 ਦਹਾਕੇ ਪੱਤਰਕਾਰਤਾ ਕੀਤੀ ਹੈ। ਔਰ ਤੁਸੀਂ ਵੇਖੋ, ਅਗਰ ਬਲਤੇਜ ਪੰਨੂ ਕਹਿ ਰਹੇ ਨੇ ਇੱਕ ਡਾਇਰੀ ਹੈ ਜਿਹਦੇ 'ਚ ਸਭ ਕੁਝ ਦਰਜ ਹੈ, ਕੀ ਇਹ ਜਾਣਕਾਰੀ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਹਨਾਂ ਕੋਲੋਂ ਤਾਂ ਨਹੀਂ ਆਈ? ਇਹ ਜਾਣਕਾਰੀ ਕੀ ਪੰਜਾਬ ਦੇ ਇੰਟੈਲੀਜੈਂਸ ਨੇ ਤਾਂ ਨਹੀਂ ਸਰਕਾਰ ਨੂੰ ਦਿੱਤੀ? ਇਹ ਜਾਣਕਾਰੀ ਦਾ ਸਰੋਤ ਕੀ ਹੈ?
ਅਗਰ ਸੱਚਮੁੱਚ ਕੋਈ ਇਸ ਤਰ੍ਹਾਂ ਦੀ ਡਾਇਰੀ ਨਿਕਲ ਗਈ, ਦੇਖੋ ਸਾਡੇ ਮੁਲਕ ਦੇ ਵਿੱਚ ਡਾਇਰੀ ਦਾ ਰਿਵਾਜ ਹੈ। ਸੁਖਬੀਰ ਬਾਦਲ ਤਾਂ ਸ਼ਰੇਆਮ ਹੀ ਕੁਝ ਸਾਲ ਪਹਿਲਾਂ ਤੱਕ ਉਹ ਲਾਲ ਡਾਇਰੀ ਸੁਖਬੀਰ ਬਾਦਲ ਕਈ ਵਾਰੀ ਰੈਲੀਆਂ 'ਚ ਲੈ ਕੇ ਜਾਂਦੇ ਸੀ ਵੀ ਮੈਂ ਡਾਇਰੀ 'ਚ ਨਾਮ ਲਿਖ ਲਿਆ। ਤੇ ਹੋ ਸਕਦਾ ਹੈ ਕਿ ਕੋਈ ਹਰਜਿੰਦਰ ਸਿੰਘ ਧਾਮੀ ਹੋਣਾਂ ਕੋਲੇ ਡਾਇਰੀ ਹੋਵੇ, ਹੋ ਸਕਦਾ ਹਰਜਿੰਦਰ ਧਾਮੀ ਕੋਲੇ ਡਾਇਰੀ ਨਾ ਹੋਵੇ, ਕਿਸੇ ਨੇ ਹਰਜਿੰਦਰ ਧਾਮੀ ਦਾ ਨਾਮ ਹੀ ਨਜਾਇਜ਼ ਲੈਤਾ। ਪਰ ਕੀ ਕੋਈ ਇਸ ਤਰ੍ਹਾਂ ਦੀ ਡਾਇਰੀ ਹੈ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ Bhagwant mann ਜਿਸ ਤਰ੍ਹਾਂ ਦੇ ਉਹਨੇ ਹੁਕਮ ਦਿੱਤੇ ਨੇ ਸਰਕਾਰ ਨੂੰ ਔਰ ਪੁਲਿਸ ਮਹਿਕਮੇ ਨੂੰ, Bhagwant mann ਚਾਹਣਗੇ ਬਤੌਰ ਮੁੱਖ ਮੰਤਰੀ ਕਿ ਸਿੱਟ ਔਰ ਪੁਲਿਸ ਇਹ ਪਤਾ ਕਰਨ 'ਚ ਕਾਮਯਾਬ ਹੋਵੇ ਕਿ 328 ਪਵਿੱਤਰ ਸਰੂਪ ਕਿੱਥੇ ਨੇ। ਤੇ Bhagwant mann ਨੇ ਅਗਰ ਪ੍ਰੈਸ ਕਾਨਫਰੰਸ ਕਰਕੇ ਆਪ ਦੱਸਤਾ ਕਿ 328 ਪਵਿੱਤਰ ਸਰੂਪ ਇਹਨਾਂ ਥਾਵਾਂ ਤੇ ਜਿਹੜੇ ਨੇ ਸੁਸ਼ੋਭਿਤ ਨੇ, ਪ੍ਰਕਾਸ਼ ਨੇ ਜਾਂ ਭੰਡਾਰਨ ਦੀ ਅਵਸਥਾ 'ਚ ਨੇ। ਅਗਰ Bhagwant mann ਨੇ 328 ਪਵਿੱਤਰ ਸਰੂਪਾਂ ਬਾਰੇ ਕੋਈ ਜਾਣਕਾਰੀ ਸਾਂਝੀ ਕਰਤੀ ਤੇ ਇਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਵੱਡਾ ਝਟਕਾ ਹੋਊਗਾ ਔਰ ਸੁਖਬੀਰ ਬਾਦਲ ਦੇ ਧੜੇ ਨੂੰ ਵੀ ਬਹੁਤ ਵੱਡਾ ਝਟਕਾ ਹੋਊਗਾ। ਹਲੇ ਤੱਕ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਹੋਈ ਹੈ। ਹਾਲਾਂਕਿ ਦੇਖੋ, ਸਵਾਲ ਆਪਾਂ ਲਗਾਤਾਰ ਗੱਲ ਕਰ ਰਹੇ ਹਾਂ, ਸਵਾਲ ਬੜਾ ਆਸਾਨ ਹੈ। ਹਰਜਿੰਦਰ ਸਿੰਘ ਧਾਮੀ ਇਹ ਕਹਿ ਰਹੇ ਨੇ ਕਿ ਸਰਕਾਰ ਦੀ ਕਾਰਵਾਈ ਗਲਤ ਹੈ, ਸਰਕਾਰ ਕੋਲੇ ਅਧਿਕਾਰ ਨਹੀਂ ਹੈ। ਸਾਰੀ ਗੱਲ ਉਹਨਾਂ ਦੀ ਲੋਕਾਂ 'ਚ ਆ ਗਈ। ਇੱਕ ਗੱਲ ਹਰਜਿੰਦਰ ਸਿੰਘ ਧਾਮੀ ਦੀ ਲੋਕਾਂ 'ਚ ਨਹੀਂ ਆਈ। ਸੰਗਤ ਨੂੰ ਹਰਜਿੰਦਰ ਧਾਮੀ ਨੇ ਇੱਕ ਵਾਰੀ ਵੀ ਨਹੀਂ ਦੱਸਿਆ ਕਿ ਇਹ 328 ਸਰੂਪ ਅਗਰ ਲਾਪਤਾ ਨਹੀਂ ਨੇ ਤੇ ਫਿਰ ਕਿੱਥੇ ਨੇ, ਕਿਹੜੀ ਜਗ੍ਹਾ ਤੇ ਸੁਸ਼ੋਭਿਤ ਨੇ, ਪ੍ਰਕਾਸ਼ ਨੇ ਜਾਂ ਭੰਡਾਰਨ ਦੀ ਅਵਸਥਾ ਦੇ ਵਿੱਚ ਨੇ। ਔਰ ਇਹ ਮਾਮਲਾ ਨਿਸ਼ਚਿਤ ਤੌਰ ਤੇ ਜਦੋਂ gyani Harpreet singh ਉਹਨਾਂ ਨੇ ਜਿਹੜੀ ਰਿਪੋਰਟ ਹੈ ਸੌਂਪੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਔਰ ਵਕੀਲ ਈਸ਼ਰ ਸਿੰਘ ਉਹਨਾਂ ਦੀ ਅਗਵਾਈ 'ਚ ਜਿਹੜਾ ਕਮਿਸ਼ਨ ਸੀ, ਜਿਹੜੀ ਉਹਨਾਂ ਨੇ ਰਿਪੋਰਟ ਸੌਂਪੀ ਹੈ, ਅਗਰ ਉਹ ਰਿਪੋਰਟ ਨੂੰ ਪੰਨਾ ਦਰ ਪੰਨਾ ਪੜ੍ਹਿਆ ਜਾਵੇ ਤੇ ਕਈ ਇਸ ਤਰ੍ਹਾਂ ਦੇ ਤੱਥ ਨੇ ਜਿਹੜੇ ਇਸ ਪਾਸੇ ਇਸ਼ਾਰਾ ਕਰਦੇ ਨੇ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੇਅਦਬੀ ਤਾਂ ਹੋਈ ਹੈ। ਬੇਅਦਬੀ ਅਗਰ ਭੰਡਾਰਨ ਸਹੀ ਤਰੀਕੇ ਨਾਲ ਨਹੀਂ ਹੋਈ, ਉਹ ਵੀ ਬੇਅਦਬੀ ਹੈ। ਅਗਰ ਜਿਹੜੀ ਛਪਾਈ ਹੈ ਉਹ ਪੂਰੀ ਪਰੰਪਰਾ ਮਰਿਆਦਾ ਮੁਤਾਬਕ ਨਹੀਂ ਹੋਈ, ਉਹ ਵੀ ਬੇਅਦਬੀ ਹੈ। ਸੋ ਇਸ ਕਰਕੇ ਇਹ ਮਾਮਲੇ ਬੇਅਦਬੀ ਦੇ ਪਿਛਲੇ ਸਮਿਆਂ ਦੇ ਵਿੱਚ ਅਸੀਂ ਦੇਖੇ ਹੈ ਕਿ ਕਿੱਡੇ ਵੱਡੇ ਬਣ ਗਏ ਨੇ। ਸੋ ਮੈਨੂੰ ਲੱਗਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਹੋਣੀ ਜਿਹੜੇ ਸਟੈਂਡ ਲੈ ਕੇ ਬੈਠੇ ਨੇ, ਔਰ ਤੁਸੀਂ ਵੇਖੋ ਹਰਜਿੰਦਰ ਧਾਮੀ ਉਸ ਦਿਨ ਕਹਿ ਰਹੇ ਸੀ ਪੁਲਿਸ ਤੇ ਵੀ ਟਿੱਪਣੀਆਂ ਕਰ ਰਹੇ ਸੀ। ਹਾਲਾਂਕਿ ਬਲਤੇਜ ਪੰਨੂ ਨੇ ਕੱਲ ਰਿਕਾਰਡ ਪੇਸ਼ ਕੀਤਾ, ਉਹ ਰਿਕਾਰਡ ਲਈ ਬੈਠੇ ਨੇ, ਉਹਨਾਂ ਨੇ ਦੱਸਿਆ ਤਾਂ ਨਹੀਂ, ਪਰ ਉਹ ਕਹਿੰਦੇ ਕਿ ਕਈ ਇਹੋ ਜਿਹੇ ਮਾਮਲੇ ਨੇ ਜਿੱਥੇ ਐਸਜੀਪੀਸੀ ਨੇ ਐਫਆਈਆਰ ਦਰਜ ਕਰਾਈ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ, ਤੇ ਜੇ ਸਰਕਾਰ ਨੇ ਐਫਆਈਆਰ ਦਰਜ ਕਰ ਲਈ ਤੇ ਐਸਜੀਪੀਸੀ ਦਾ ਕਹਿਣਾ ਹੈ ਕਿ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਹੈ। ਬਲਤੇਜ ਪੰਨੂ ਉਹਨਾਂ ਦੀ ਇਹ ਵੀ ਗੱਲ ਬੜੀ ਮਹੱਤਵਪੂਰਨ ਹੈ, ਥੋੜੀ ਜਿਹੀ ਸੁਣ ਲਈਏ ਅਸੀਂ।
ਜੇ ਤੁਸੀਂ ਇਹ ਕਹਿੰਦੇ ਹੋ ਕਿ ਕਾਨੂੰਨ ਦੀ ਸਾਨੂੰ ਲੋੜ ਨਹੀਂ, ਪੁਲਿਸ ਦੀ ਸਾਨੂੰ ਲੋੜ ਨਹੀਂ, ਧਾਮੀ ਸਾਹਿਬ, ਜਦੋਂ 1 ਜੂਨ 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਹੈ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ? ਉਸ ਬੀੜ ਦੀ ਬਾਅਦ ਦੇ ਵਿੱਚ ਨਵੰਬਰ ਦੇ ਵਿੱਚ ਬੇਅਦਬੀ ਹੁੰਦੀ ਹੈ, ਇਹਦੇ ਡਿਊਰਿੰਗ ਪੋਸਟਰ ਲੱਗਦੇ ਨੇ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਕਿ ਸਾਨੂੰ ਪੁਲਿਸ ਦੀ ਲੋੜ ਨਹੀਂ, ਸਾਨੂੰ ਕਿਸੇ ਕਾਨੂੰਨ ਦੀ ਲੋੜ ਨਹੀਂ? ਬਾਅਦ ਚੋਂ ਬੇਅਦਬੀ ਹੁੰਦੀ ਹੈ, ਉਹਦੇ ਅੰਗ ਜਿਹੜੇ ਉਹ ਥਾਂ ਥਾਂ ਤੇ ਖਿਲਾਰੇ ਜਾਂਦੇ ਆ। ਪੰਜਾਬ ਦੇ ਵਿੱਚ 15 ਦੇ ਵਿੱਚ ਕਈ ਹੋਰ ਥਾਵਾਂ ਤੇ ਬੇਅਦਬੀ ਹੁੰਦੀ ਆ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ? ਉਹਦੀ ਕਿਹੜੀ ਪੁਲਿਸ ਨੇ ਜਿਹੜੀਆਂ ਸੀ ਉਹ ਅਰੈਸਟ ਕੀਤੀਆਂ ਤੇ ਉਹਦੀ ਕਿਹੜੀ ਪੁਲਿਸ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਹੜੀ ਪੁਲਿਸ ਨੇ FIR ਜਿਹੜੀਆਂ ਉਹ ਦਰਜ ਕੀਤੀਆਂ? ਕਿਉਂਕਿ ਤੁਸੀਂ ਕਹਿੰਦੇ ਹੋ ਕਿ ਪੁਲਿਸ ਦੀ ਕਿਸੇ FIR ਦੀ ਸਾਨੂੰ ਜ਼ਰੂਰਤ ਨਹੀਂ ਹੈ। ਕੋਟਕਪੂਰਾ ਦੇ ਬੱਤੀਆਂ ਵਾਲਾ ਚੌਂਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਲੋਕ ਬੈਠੇ ਵਿਰੋਧ ਕਰ ਰਹੇ ਸੀ ਇਹਨਾਂ ਬੇਅਦਬੀਆਂ ਦਾ, ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਉਹ ਗੁਰਸਿੱਖ ਸਨ। ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਉਹ ਗੁਰਸਿੱਖ ਸਨ। ਉਹ ਵਿਰੋਧ ਕਾਹਦਾ ਕਰ ਰਹੇ ਸੀ, ਉਹ ਤੁਹਾਨੂੰ ਵੀ ਪਤਾ। ਉਸ ਮਾਮਲੇ 'ਚ, ਉਸ ਕੇਸ ਦੇ ਵਿੱਚ Sukhbir singh ਬਾਦਲ ਹੋਰਾਂ ਦਾ ਨਾਮ ਵੀ ਹੈ, ਉਹਦੇ ਵਿੱਚ ਸੁਮੇਧ ਸੈਣੀ ਹੋਰਾਂ ਦਾ ਨਾਮ ਵੀ ਹੈ FIR 'ਚ, ਉਹਦੇ ਵਿੱਚ ਚਰਨਜੀਤ ਸ਼ਰਮਾ ਹੋਰਾਂ ਦਾ ਨਾਮ ਵੀ ਹੈ, ਉਹਦੇ ਵਿੱਚ ਉਮਰਾ ਨੰਗਲ ਹੋਰਾਂ ਦਾ ਨਾਮ ਵੀ ਹੈ। ਇਹ ਸਾਰੇ ਦੇ ਸਾਰੇ ਸਣੇ Sukhbir singh ਬਾਦਲ ਹੋਰਾਂ ਦੇ ਪੰਜਾਬ ਹਰਿਆਣਾ ਹਾਈ ਕੋਰਟ ਦੀਆਂ ਜ਼ਮਾਨਤਾਂ ਦੇ ਉੱਤੇ ਨੇ। ਇਹਨਾਂ ਸਭ ਦੀਆਂ ਜ਼ਮਾਨਤਾਂ ਜਿਹੜੀਆਂ ਸੀ ਉਹ ਰੱਦ ਹੋਈਆਂ ਸੀ ਫਰੀਦਕੋਟ ਤੋਂ। ਤੋਂ ਉਦੋਂ ਕਾਨੂੰਨ ਜਿਹੜਾ ਸੀ ਉਹਨੇ ਕੰਮ ਕੀਤਾ ਤੇ ਇਸੇ ਕਰਕੇ ਉਸੇ ਕਾਨੂੰਨ ਤੋਂ ਜਿਹੜੀਆਂ ਸੀ ਉਹ ਜ਼ਮਾਨਤਾਂ ਲੈਣੀਆਂ ਪਈਆਂ। ਤੁਸੀਂ ਇਹ ਨਾ ਕਹੋ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ। ਜਿਹੜਾ ਐਕਟ ਹੈ ਉਹਦੇ ਵਿੱਚ ਹੈ ਦਰਜ ਕਿ ਜਿਹੜੀ ਸ਼ਿਕਾਇਤ ਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲ ਜਾਊਗੀ, ਉੱਥੇ ਨਹੀਂ ਹੁੰਦਾ ਤਾਂ ਫਿਰ ਉਹ ਪੁਲਿਸ ਦੇ ਕੋਲੇ ਜਾਊਗੀ। ਪੜ੍ਹ ਲੈਣਾ ਇੱਕ ਵਾਰੀ ਫੇਰ, ਜਿਹੜਾ ਕਈ ਵਾਰੀ ਚੇਤਾ ਭੁੱਲ ਜਾਂਦਾ।
ਸੋ ਇੱਕ ਤਰ੍ਹਾਂ ਨਾਲ ਹਰਜਿੰਦਰ ਸਿੰਘ ਧਾਮੀ ਜਿਹੜਾ ਆਬਜੈਕਸ਼ਨ ਕਰ ਰਹੇ ਨੇ ਕਿ ਪੰਜਾਬ ਸਰਕਾਰ ਅਧਿਕਾਰਤ ਨਹੀਂ ਹੈ, FIR ਨਹੀਂ ਦਰਜ ਕੀਤੀ ਜਾ ਸਕਦੀ, ਸਰਕਾਰ ਦੀ ਦਖਲਅੰਦਾਜ਼ੀ ਪੰਜਾਬ ਸਰਕਾਰ ਦੀ ਧਾਰਮਿਕ ਮਾਮਲਿਆਂ 'ਚ ਗਲਤ ਹੈ। ਉਹ ਹਵਾਲੇ ਪੰਨੂ ਲਗਾਤਾਰ ਦੇ ਰਹੇ ਨੇ ਕਿ ਜਦੋਂ ਪਿਛਲੇ ਸਮਿਆਂ 'ਚ ਬੇਅਦਬੀਆਂ ਹੋਈਆਂ ਉਦੋਂ ਵੀ ਸਰਕਾਰ ਨੇ FIR ਦਰਜ ਕੀਤੀ ਸੀ।
ਤੇ ਉਹ ਸਗੋਂ ਦੀ ਐਸਜੀਪੀਸੀ ਦੀ ਭੂਮਿਕਾ ਤੇ ਸਵਾਲ ਖੜੇ ਕਰ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਬਾਦਲ ਦੀ ਸਰਕਾਰ ਤੇ ਵੀ ਸਵਾਲ ਖੜੇ ਕਰ ਰਹੇ ਨੇ। ਔਰ ਤੁਸੀਂ ਦੇਖੋ ਕਿ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੰਬੰਧਿਤ ਉਹ ਮਾਮਲਾ ਵੀ ਕੱਢ ਲਿਆਏ ਬਲਤੇਜ ਪੰਨੂ ਕਿ 96 ਚ ਪ੍ਰਕਾਸ਼ ਸਿੰਘ ਬਾਦਲ ਜਦੋਂ ਪ੍ਰਚਾਰ ਕਰਦੇ ਸੀ ਤੇ ਪੰਜਾਬ 'ਚ ਸਿੱਖ ਭਾਈਚਾਰੇ ਨੂੰ ਉਹ ਦਾਅਵਾ ਕਰਦੇ ਸੀ ਕਿ ਅਸੀਂ ਟਰੁੱਥ ਕਮਿਸ਼ਨ ਬਣਾਵਾਂਗੇ। ਜਿੰਨੇ ਪੰਜਾਬ ਦੇ ਵਿੱਚ ਅਣਪਛਾਤੇ ਮਰਡਰ ਕੀਤੇ ਗਏ ਨੇ, ਪੁਲਿਸ ਦਾ ਤਸ਼ੱਦਦ ਹੈ, ਪੁਲਿਸ ਦੀ ਧੱਕੇਸ਼ਾਹੀ ਹੈ, ਅਸੀਂ ਟਰੁੱਥ ਕਮਿਸ਼ਨ ਬਣਾਵਾਂਗੇ। ਜਦਕਿ ਜਦੋਂ ਸੱਤਾ 'ਚ ਆ ਗਏ ਪ੍ਰਕਾਸ਼ ਸਿੰਘ ਬਾਦਲ ਤੇ ਉਸ ਤੋਂ ਲੈ ਕੇ 17 ਤੱਕ, 97 ਤੋਂ 2 ਤੱਕ, ਉਹ ਤੋਂ ਬਾਅਦ 7 ਤੋਂ 17 ਤੱਕ ਬਲਤੇਜ ਪੰਨੂ ਇਲਜ਼ਾਮ ਲਾ ਰਹੇ ਨੇ। ਚਲੋ ਇਹ ਸਾਰਿਆਂ ਨੂੰ ਹੀ ਪਤਾ ਹੈ ਕਿ ਕਿਵੇਂ ਜਿਹੜੇ ਸ਼ੱਕੀ ਤੇ ਵਿਵਾਦਿਤ ਪੁਲਿਸ ਅਫਸਰ ਸੀ ਪੰਜਾਬ ਦੇ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਕਿਵੇਂ ਕਿਵੇਂ ਮੁਖੀ ਵੀ ਬਣਾਇਆ ਗਿਆ ਸੁਮੇਧ ਸਿੰਘ ਸੈਣੀ ਵਰਗੇ ਵਿਅਕਤੀ ਨੂੰ, ਜਿਹਦੇ ਤੇ ਇਲਜ਼ਾਮ ਲਾਉਂਦੇ ਸੀ ਅਕਾਲੀ ਦਲ ਦੇ ਲੀਡਰ। ਇਹ ਵੀ ਬਿਆਨ ਅਹਿਮ ਹੈ ਬਲਤੇਜ ਪੰਨੂ ਦਾ। ਉਹ ਤੋਂ ਬਾਅਦ ਸੁਖਬੀਰ ਬਾਦਲ ਦੀ ਗੱਲ ਕਰਾਂਗੇ। ਹਰਜੋਤ ਜੀ, ਮੈਨੂੰ ਪਤਾ ਤੁਸੀਂ ਉਹ ਸਵਾਲ ਪੁੱਛਣਾ ਹੈ ਕਿ ਪੱਤਰਕਾਰਾਂ ਦੇ ਧਰਨੇ 'ਚ ਗਏ ਸੁਖਬੀਰ ਬਾਦਲ, ਜਿਹੜੇ ਪੱਤਰਕਾਰਾਂ ਤੇ ਪਰਚੇ ਕੀਤੇ ਆ ਪੁਲਿਸ ਨੇ, ਉਹਦਾ ਵੀ ਜ਼ਿਕਰ ਕਰ।
ਫਾਈਲਾਂ ਤਾਂ ਪੜ੍ਹਨ ਨੂੰ ਬਹੁਤ ਨੇ, ਕਿਉਂਕਿ ਮੈਂ 2 ਦਹਾਕਿਆਂ ਦੇ ਕਰੀਬ ਪੱਤਰਕਾਰੀ ਕੀਤੀ ਆ, ਪੋਟਿਆਂ ਦੇ ਉੱਤੇ ਯਾਦ ਆ ਸਾਰਾ ਕੁਝ। 1996 ਦੀਆਂ ਜੇ ਤੁਸੀਂ ਪ੍ਰੈਸ ਕਾਨਫਰੰਸਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਕੱਢ ਲਓ, ਪੜ੍ਹ ਲਓ ਬਿਆਨ, ਤਾਂ ਉਹਦੇ ਵਿੱਚ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਉਠਾਇਆ ਸੀ। ਇਹ ਕਿਹਾ ਸੀ ਕਿ ਅਸੀਂ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ। ਜਦੋਂ ਸਰਕਾਰ ਆ ਗਈ 97 ਦੇ ਵਿੱਚ, 2002 ਤੱਕ ਰਹੀ, ਫਿਰ 7 ਦੇ ਵਿੱਚ ਆ ਕੇ 17 ਤੱਕ ਰਹੀ। ਇਹਦੇ ਦੌਰਾਨ ਜਿਨ੍ਹਾਂ ਆਫੀਸਰਸ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਰਹੇ, ਉਹਨਾਂ ਆਫੀਸਰਸ ਨੂੰ ਤਰੱਕੀਆਂ ਕਿਹਨੇ ਦਿੱਤੀਆਂ? ਧਾਮੀ ਸਾਹਿਬ ਸ਼ਾਇਦ ਹੋ ਸਕਦਾ ਭੁੱਲ ਗਏ ਹੋਣ, ਕੰਮ ਜ਼ਿਆਦਾ ਨੇ, ਚੇਤਾ ਜਿਹੜਾ ਨਹੀਂ ਰਹਿੰਦਾ ਕਈ ਵਾਰੀ। ਸੁਮੇਧ ਸਿੰਘ ਸੈਣੀ ਨੂੰ ਉਸ ਦੇ ਅਹੁਦੇ ਤੱਕ ਕਿਹਨੇ ਲਿਆਂਦਾ, ਜਿਹਦੇ ਤੁਸੀਂ ਕਹਿੰਦੇ ਹੋ ਕਿ ਮੈਂ ਉਹਦਾ ਸਿਪਾਹੀ ਆ? ਆਲਮ ਸੈਨਾ ਬੜੀ ਮਸ਼ਹੂਰ ਹੋਈ ਸੀ। ਮੁਹੰਮਦ ਇਜ਼ਹਾਰ ਆਲਮ ਨੂੰ ਤਰੱਕੀਆਂ ਕਿਹਨੇ ਦਿੱਤੀਆਂ? ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਿਆਸਤ ਦੇ ਵਿੱਚ ਕੌਣ ਲੈ ਕੇ ਆਇਆ? ਧਾਮੀ ਸਾਹਿਬ, ਜਿਹਦੇ ਤੁਸੀਂ ਸਿਪਾਹੀ ਹੋ, ਉਹੀ ਲੈ ਕੇ ਆਏ। ਅੱਜ ਜਿਹੜਾ ਸਵਾਲ ਹੈ ਧਾਮੀ ਸਾਹਿਬ, ਤੁਸੀਂ ਸਵਾਲ ਤੋਂ ਬਚ ਰਹੇ ਹੋ। ਸਵਾਲ ਸਿਰਫ ਇੱਕੋ ਆ ਕਿ 328 ਸਰੂਪ ਕਿੱਥੇ ਨੇ?
ਸੋ ਬਲਤੇਜ ਪੰਨੂ ਹੁਣੀ ਕਹਿੰਦੇ, ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਕਿ ਸਵਾਲ ਇੱਕੋ ਹੀ ਹੈ ਕਿ 328 ਸਰੂਪ ਕਿੱਥੇ ਨੇ। ਸੋ ਇਹਦੇ ਉੱਪਰ ਹੀ ਗੱਲ ਵੀ ਅੱਗੇ ਵਧ ਰਹੀ ਹੈ ਔਰ ਮੈਨੂੰ ਲੱਗਦਾ ਕਿ ਸਿਆਸਤ ਵੀ ਅੱਗੇ ਵਧ ਰਹੀ ਹੈ। ਇਹ ਸਿਆਸਤ 27 ਤੋਂ ਪਹਿਲਾਂ ਬੜੀ ਨਿਰਣਾਇਕ ਭੂਮਿਕਾ ਪੰਜਾਬ ਦੇ ਹਾਲਾਤਾਂ 'ਚ ਬਣਾ ਸਕਦੀ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਬਹੁਤ ਹੀ ਖਾਸ ਮੁੱਦੇ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਵਿਸ਼ਲੇਸ਼ਣ ਵੀ ਇਸ ਮੁੱਦੇ ਦੇ ਉੱਪਰ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਕੋਈ ਵੀ ਧਿਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਵੀਡੀਓ ਬਣਾ ਕੇ ਭੇਜੋ, ਭਾਵੇਂ ਸੁਖਬੀਰ ਬਾਦਲ, ਸੁਖਪਾਲ ਖਹਿਰਾ, captain Amarinder Singh, Akali Dal, BJP, Aam Aadmi party, ਕੋਈ ਵੀ ਧਿਰ, ਤੁਸੀਂ ਕੋਈ ਵੀ ਗੱਲ ਆਪਣੀ ਕਹਿਣੀ ਚਾਹੋ ਨਿਰਪੱਖਤਾ ਦੇ ਨਾਲ, ਤੁਸੀਂ ਆਪਣੀ, ਅਸੀਂ ਤੁਹਾਡੀ ਗੱਲ ਅੱਗੇ ਵਧਾ ਦਾਂਗੇ, ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਬਹੁਤ ਧੰਨਵਾਦ।